ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਨੇ ਖਾਲਿਸਤਾਨੀ ਦਵਿੰਦਰਪਾਲ ਸਿੰਘ Bhullar ਨਾਲ ਮੁਲਾਕਾਤ ਕੀਤੀ। Bhullar ਨਾਲ ਮੁਲਾਕਾਤ ਤੋਂ ਪਹਿਲਾਂ ਮੱਕੜ ਨੇ ਉਸ ਦੀ ਪਤਨੀ ਨੂੰ ਭਰੋਸਾ ਦਿੱਤਾ ਕਿ ਉਹ Bhullar ਦੇ ਪਰਿਵਾਰ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ 'ਚ ਦਾਖਲ ਦਵਿੰਦਰਪਾਲ Bhullar ਨੂੰ ਮਿਲਣ ਲਈ SGPC ਪ੍ਰਧਾਨ ਅਵਤਾਰ ਸਿੰਘ ਮੱਕੜ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਮੱਲ ਸਿੰਘ ਪਹੁੰਚੇ ਸਨ। ਮੱਕੜ ਨੇ Bhullar ਦੀ ਰਿਹਾਈ ਲਈ ਪਰਿਵਾਰ ਨੂੰ ਹਰ ਸੰਭਵ ਮਦਦ ਦੇਣ ਦੀ ਗੱਲ ਕਹੀ ਹੈ।
ਦੇਖੋ, ਅਜੇ ਉਹ ਇੰਨਾ ਨਹੀਂ ਕਹਿ ਸਕਦੇ ਜਿੰਨਾ ਤੁਸੀਂ ਸਮਝਦੇ ਹੋ, ਕਿਉਂਕਿ ਅੰਡਰ ਟ੍ਰੀਟਮੈਂਟ ਨੇ ਤੇ ਰਿਕਗਨਾਈਜ਼ ਵੀ ਨਹੀਂ ਅਜੇ ਤਾਈਂ ਪੂਰੀ ਤਰ੍ਹਾਂ ਕਰਦੇ। ਮੈਂ ਦੋ ਚਾਰ ਵਾਰੀ ਕਿਹਾ ਵੀ ਮੈਂ SGPC ਦਾ ਪ੍ਰੈਜ਼ੀਡੈਂਟ ਹਾਂ, ਫਿਰ ਉਹਨਾਂ ਨੇ ਪਛਾਣ ਕੀਤੀ। ਸਿੰਘ ਸਾਹਿਬ ਬਾਰੇ ਮੈਂ ਦੱਸਿਆ, ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਿੰਘ ਸਾਹਿਬ। ਸੋ ਵਾਹਿਗੁਰੂ ਕਿਰਪਾ ਕਰੇਗਾ, ਮਾਹੌਲ ਇਹੋ ਜਿਹੇ ਮਾਹੌਲ ਦੇ ਵਿੱਚ ਰਹਿ ਕੇ ਠੀਕ ਹੋਣਗੇ, ਤੰਦਰੁਸਤ ਹੋਣਗੇ, ਸਾਡੀ ਇਹ ਅਰਦਾਸ ਹੈ। ਮੈਨੂੰ ਜੋ ਪਰਿਵਾਰ ਕਹੇਗਾ ਨਾ, ਮੈਂ ਉਹ ਕਰੂੰਗਾ। ਜਿਸ ਤਰ੍ਹਾਂ ਦੀ ਜਿੱਥੇ ਕਿਤੇ ਵੀ ਕੋਈ ਇਹ ਲੋੜ ਸਮਝਣਗੇ, ਜਿੱਥੇ ਕਿਤੇ ਵੀ ਕੋਈ ਕਿ ਫਾਈਲ ਕਰਨ ਵਾਸਤੇ ਕਹਿਣਗੇ ਐਪਲੀਕੇਸ਼ਨ ਜਾਂ ਜੋ ਵੀ ਮੂਵਮੈਂਟ ਕਹਿਣਗੇ, ਉਹ ਸ਼੍ਰੋਮਣੀ ਕਮੇਟੀ ਕਰੇਗੀ, ਤਤਪਰ ਹੋਵੇਗੀ।
ਹੁਣ ਉਹਨਾਂ ਨੇ ਕੋਈ ਡਿਮਾਂਡ ਕੀਤੀ ਜੀ? ਤੁਸੀਂ ਉਹਨਾਂ ਦੀ ਫੈਮਿਲੀ ਨਾਲ ਮਿਲੇ ਹੋ ਕਿ ਪਰੋਲ ਵਾਸਤੇ ਵਕੀਲ ਦਾ ਇੰਤਜ਼ਾਮ ਹੋਵੇ?
ਨਹੀਂ, ਉਹ ਅਜੇ ਨਹੀਂ, ਅਜੇ ਜਦ ਤੱਕ ਸਿਹਤਯਾਬ ਨਹੀਂ ਹੁੰਦੇ ਤਦ ਤੱਕ ਪਰੋਲ ਲਈ ਅਪਲਾਈ ਨਹੀਂ ਕਰਨਾ।